ਬੰਦਨ ਅਨਕ ਬਾਰ, ਸਰਬ ਕਲਾ ਸਮਰਾਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹਾਂ ਜੋ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਤਪ ਸਥਾਨ ਤੇ ਹਾਜ਼ਰੀਆਂ ਭਰ ਰਹੇ ਹਾਂ। ਹੁਣੇ ਹੁਣੇ ਹੀ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਅੰਮ੍ਰਿਤ ਬਚਨ ਸਰਵਣ ਕੀਤੇ ਹੈ, ਜਿਨ੍ਹਾਂ ਬਚਨਾਂ ਦੇ ਨਾਲ ਬਾਬਾ ਜੀ ਨੇ ਇੰਡੀਆ ਦੇ ਕੋਣੇ-ਕੋਣੇ ਤੇ ਜਾ ਕੇ 7.5 ਲੱਖ ਪ੍ਰਾਣੀ ਨੂੰ ਥੋੜ੍ਹੇ ਸਮੇਂ ਦੇ ਵਿੱਚ ਅੰਮ੍ਰਿਤ ਛਕਾਇਆ ਅਤੇ ਟੁੱਟੀਆਂ ਹੋਈਆਂ ਰੂਹਾਂ ਨੂੰ ਅਨੇਕਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਿਆ। ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦਾ ਹੁਣੇ ਹੁਣੇ ਚੇਤਰ ਦਾ ਮਹੀਨਾ ਚੱਲ ਰਿਹਾ ਹੈ। 13 ਚੇਤਰ ਨੂੰ ਬਾਬਾ ਜੀ ਦਾ ਅਵਤਾਰ ਦਿਹਾੜਾ ਮਨਾਇਆ ਗਿਆ। ਬਾਬਾ ਜੀ ਦੇ ਜਨਮ ਸਥਾਨ ਤੇ ਜਿੱਥੇ ਬਾਬਾ ਜੀ ਨੇ ਅਵਤਾਰ ਧਾਰਨ ਕੀਤਾ ਝੋਰੜਾ ਪਿੰਡ ਦੇ ਵਿੱਚ, ਉਸ ਸਥਾਨ ਤੇ ਜਿੱਥੇ ਬਾਬਾ ਜੀ ਨੇ ਤਪ ਕੀਤਾ, ਤਪ ਸਥਾਨ ਨਾਨਕ ਠਾਠ 13 ਮੰਜ਼ਲੀ ਠਾਠ, ਉੱਥੇ ਵੱਡੇ ਪਾਠਾਂ ਦੇ ਭੋਗ ਪਏ, ਅਖੰਡ ਪਾਠਾਂ ਦੀਆਂ ਲੜੀਆਂ। ਨਾਨਕਸਰ ਦਮਦਮਾ ਸਾਹਿਬ ਝੋਰੜਾ, ਉੱਥੇ ਵੀ ਵੱਡੇ ਪਾਠਾਂ ਦੇ ਭੋਗ ਪਏ, ਅਖੰਡ ਪਾਠਾਂ ਦੀਆਂ ਲੜੀਆਂ। ਬਾਬਾ ਜੀ ਦਾ ਨਾਨਕਾ ਨਗਰ ਪਿੰਡ ਬੜੂੰਦੀ ਵਿਖੇ, ਉੱਥੇ ਵੀ ਵੱਡੇ ਪਾਠਾਂ ਦੇ ਭੋਗ ਪਏ, ਬੇਅੰਤ ਨਗਰ ਕੀਰਤਨ ਹੋਏ ਸਾਰੀਆਂ ਹੀ ਠਾਠਾਂ ਦੇ ਵਿੱਚ। ਅੱਜ ਗਾਲਬ ਕਲਾਂ 26 ਅਖੰਡ ਪਾਠਾਂ ਦੇ ਭੋਗ ਪਏ ਅਤੇ ਨਾਲ ਹੀ ਬਾਬਾ ਮੈਂਗਲ ਸਿੰਘ ਜੀ ਜੋ ਹਨ, ਉਹਨਾਂ ਦੇ ਸੁਪੁੱਤਰ ਬਾਬਾ ਅਰਵਿੰਦਰ ਸਿੰਘ ਜੀ ਨੇ ਬਾਬਾ ਜੀ ਦਾ ਅਵਤਾਰ ਦਿਹਾੜਾ ਮਨਾਇਆ। ਕੁਝ ਦਿਨ ਪਹਿਲਾਂ ਉਹਨਾਂ ਦੇ ਭਤੀਜੇ ਬਾਬਾ ਬਲਜੀਤ ਸਿੰਘ ਜੀ ਵੱਲੋਂ ਬਾਬਾ ਜੀ ਦਾ ਅਵਤਾਰ ਦਿਹਾੜਾ ਮਨਾਇਆ ਖੰਜਰਵਾਲ ਨਾਨਕਸਰ ਮੁੱਲਾਪੁਰ ਕੋਲੇ, ਉੱਥੇ ਵੀ ਅੱਜ ਹੀ ਅਖੰਡ ਪਾਠਾਂ ਦੇ ਭੋਗ ਪਏ। ਨਾਨਕਸਰ ਚੰਡੀਗੜ੍ਹ, ਉੱਥੇ ਵੀ ਇਸ ਨਾਨਕਸਰ ਮੁੱਖ ਸਥਾਨ ਤੇ ਵੀ ਅਖੰਡ ਪਾਠਾਂ ਦੀਆਂ ਲੜੀਆਂ ਚਈਆਂ। ਭਾਵ ਬਾਬਾ ਜੀ ਦਾ ਬਹੁਤ ਵੱਡਾ ਪਰਿਵਾਰ ਹੈ, ਬਹੁਤ ਵੱਡਾ ਬਾਬਾ ਜੀ ਦਾ ਤੇਜ ਪ੍ਰਤਾਪ ਹੈ। ਅਣਗਿਣਤ ਹੀ ਬਾਬਾ ਜੀ ਦੇ ਇਹ ਬਾਬਾ ਜੀ ਦੇ ਅਵਤਾਰ ਦਿਹਾੜੇ ਦੀ ਖੁਸ਼ੀ ਵਿੱਚ ਅਖੰਡ ਪਾਠਾਂ ਦੇ ਭੋਗ ਪਏ ਅਤੇ ਪੈ ਰਹੇ ਹਨ। ਕੱਲ੍ਹ ਨੂੰ ਵੀ ਜੱਲੇ ਖਾਂ ਤਲਵੰਡੀ ਜੋ ਕੋਟੀ ਸਿੱਖਾਂ ਉੱਥੇ ਭੋਗ ਪੈਣੇ, ਪਰਸੋਂ ਨੂੰ ਕਲੇਰਾਂ ਵਿਖੇ ਨਾਨਕਸਰ ਗੁਰਦੁਆਰੇ ਵਿਖੇ ਸੰਗਤ ਮਨਾ ਰਹੀ ਹੈ। ਇਸ ਤਰ੍ਹਾਂ ਥਾਂ ਥਾਂ ਤੇ ਮਨਾ ਰਹੇ ਹੈ ਬਾਬਾ ਜੀ ਦਾ ਅਵਤਾਰ ਦਿਹਾੜਾ। ਅੱਜ ਜੱਬੋਵਾਲ ਨਾਨਕਸਰ ਵਿਖੇ ਵੀ ਭੋਗ ਪਏ। ਸੋ ਬਾਬਾ ਜੀ ਦਾ ਬਹੁਤ ਵੱਡਾ ਪਰਿਵਾਰ ਹੈ, ਬੜੀਆਂ ਬਖਸ਼ਿਸ਼ਾਂ ਬਾਬਾ ਜੀ ਨੇ ਕੀਤੀਆਂ। ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ ਦੀ ਸੇਵਾ ਕੀਤੀ, ਉਪਰੰਤ ਸੇਵਾ ਕਰਕੇ ਉਹਨਾਂ ਦਾ ਰੂਪ ਹੋ ਗਏ। ਬਾਬਾ ਆਨੰਦ ਸਿੰਘ ਜੀ ਮਹਾਰਾਜ ਜੀ ਨੇ 1943 ਵਿੱਚ ਚੋਲਾ ਬਦਲਿਆ ਤੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਫਿਰ 1950 ਦੇ ਵਿੱਚ 7 ਸਾਲ ਬਾਅਦ ਇੱਥੇ ਆ ਕੇ ਨਾਨਕਸਰ ਦੀ ਉਹੀ ਮਰਜ਼ਾਦਾ ਸੰਭਾਲੀ।
1943 ਤੋਂ ਲੈ ਕੇ ਸੰਗਤਾਂ ਬਹੁਤ ਬੇਬਲ ਸਨ, ਬੜੀਆਂ ਉਦਾਸ ਸਨ ਕਿ ਨਾਨਕਸਰ ਦੇ ਵਿੱਚ ਬਾਬਾ ਆਨੰਦ ਸਿੰਘ ਜੀ ਮਹਾਰਾਜ ਜੋਤੀ ਜੋਤ ਸਮਾ ਗਏ ਹਨ, ਕੋਈ ਸੇਵਾ ਸੰਭਾਲ ਵਾਲਾ ਨਹੀਂ ਹੈ, ਉਹ ਮਰਜ਼ਾਦਾ ਨਹੀਂ ਚੱਲ। 7 ਸਾਲ ਫਿਰ ਬਾਅਦ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਇਸ ਸਥਾਨ ਤੇ ਆਏ। ਜਦੋਂ ਸੰਗਤਾਂ ਨੂੰ ਪਤਾ ਲੱਗਿਆ ਕਿ ਬਾਬਾ ਆਨੰਦ ਸਿੰਘ ਜੀ ਦੀ ਉਹੀ ਜੋਤ ਪ੍ਰਗਟ ਹੋ ਰਹੀ ਹੈ, ਫਿਰ ਸੰਗਤਾਂ ਵਹੀਰਾਂ ਘੱਤ ਕੇ ਆਉਣ ਲੱਗੀਆਂ। ਬੇਅੰਤ ਬਾਬਾ ਜੀ ਦੀ ਮਹਿਮਾ ਹੋਣ ਲੱਗੀ ਸਾਰੀ ਦੁਨੀਆ ਦੇ ਵਿੱਚ। ਇਹ ਹਵਾ ਚੱਲ ਪਈ ਕਿ ਬਾਬਾ ਆਨੰਦ ਸਿੰਘ ਜੀ ਮਹਾਰਾਜ ਉਹੀ ਪ੍ਰਗਟ ਹੋ ਗਏ ਹਨ। ਸੋ ਬਾਬਾ ਜੀ ਨੇ ਇੱਥੇ ਆ ਕੇ ਫਿਰ 28 ਦਿਨਾਂ ਦੇ ਵਿੱਚ ਸਰੋਵਰ ਤਿਆਰ ਕੀਤਾ। ਪਤਾ ਹੀ ਨਹੀਂ ਸੀ ਲੱਗਦਾ ਕਿੰਨੇ ਮਿਸਤਰੀ ਲੱਗੇ ਹੋਏ ਆ ਇੱਟਾਂ ਲਾਉਣ ਤੇ ਕਿੰਨੀਆਂ ਸੰਗਤਾਂ ਸੇਵਾਵਾਂ ਕਰ ਰਹੀਆਂ। ਦਿਨੇ ਸੰਗਤਾਂ ਸੇਵਾ ਕਰਦੀਆਂ ਅਤੇ ਰਾਤ ਨੂੰ ਆਵਾਜ਼ ਆਉਂਦੀ ਹੈ, ਦੇਵਤੇ ਸੇਵਾ ਕਰਦੇ। ਇਹ ਮਿਸਾਲਾਂ ਨੇ ਨਾਨਕਸਰ ਦੀਆਂ। ਸੋ ਬਾਬਾ ਜੀ ਦਾ ਇਹ ਵੱਡਾ ਘਰ ਹੈ, ਦਰਗਾਹੀ ਮਰਜ਼ਾਦਾ ਬਾਬਾ ਜੀ ਨੇ ਚਲਾਈ ਹੈ। 6 ਮਹੀਨਿਆਂ ਦੇ ਵਿੱਚ ਜੋ 7 ਮੰਜ਼ਲਾ ਮੰਦਿਰ ਹੈ, ਇਹਦੀ ਉਸਾਰੀ ਹੋ ਗਈ, ਤਿਆਰੀਆਂ ਹੋਈਆਂ। ਬੇਅੰਤ ਸੰਗਤਾਂ ਇੱਥੇ ਸੇਵਾ ਕਰ ਰਹੀਆਂ ਨੇ, ਬੇਅੰਤ ਮਿਸਤਰੀ ਲੱਗੇ ਹੋਏ ਨੇ। ਉਦੋਂ ਨਾ ਮਸ਼ੀਨਾਂ ਸੀ, ਹੱਥਾਂ ਦੇ ਨਾਲ ਹੀ ਪੱਥਰ ਦੀ ਕਟਾਈ ਕਰਨੀ, ਹੱਥਾਂ ਦੇ ਨਾਲ ਹੀ ਰਗੜਾਈ ਕਰਨੀ। ਕੋਈ ਲੱਕੜੀ ਦੇ ਮਿਸਤਰੀ ਅੱਡ ਲੱਗੇ ਹੋਏ ਆ, ਪੱਥਰ ਵਾਲੇ ਅਲੱਗ ਲੱਗੇ ਹੋਏ ਆ। ਬੇਅੰਤ ਮਹਿਮਾ ਬਾਬਾ ਜੀ ਦੀ। ਸੋ ਲੱਕੜੀ ਵਾਲੇ ਜਦੋਂ ਸ਼ੀਸ਼ ਮਹਿਲ ਦੀਆਂ ਤਿਆਰੀਆਂ ਹੋ ਰਹੀਆਂ ਸਨ ਲੱਕੜੀ ਦੀਆਂ, ਮਿਸਤਰੀ ਲੱਗੇ ਹੋਏ ਆ। ਇੱਕ ਬਾਬਾ ਜੀ ਦੇ ਪੁਰਾਣਾ ਸੰਗੀ ਜੋ ਕਲੇਰਾ ਪਿੰਡ ਦਾ, ਉਹ ਬਾਬਾ ਜੀ ਨੂੰ ਬੇਨਤੀ ਕਰਕੇ ਚਲਿਆ ਗਿਆ ਮਿਲਣ ਵਾਸਤੇ ਆਪਣੇ ਪੁੱਤਰਾਂ ਨੂੰ ਅਹਿਮਦਗੜ੍ਹ ਮੰਡੀ। ਕੁਝ ਦਿਨ ਆਇਆ ਹੀ ਨਾ। ਬਾਬਾ ਜੀ ਪੁੱਛਣ ਲੱਗੇ ਸਰਦਾਰ ਬੂਟਾ ਸਿੰਘ ਨੂੰ, ਜੋ ਮਿਸਤਰੀ ਸੀ, ਬੂਟਾ ਸਿੰਘ ਆਇਆ ਨੀਗਾ, ਸਰਦਾਰਾ ਸਿੰਘ ਕਿੰਨੇ ਦਿਨ ਹੋ ਗਏ? ਬਾਬਾ ਜੀ 2 ਦਿਨ ਕਹਿ ਕੇ ਗਿਆ ਸੀ, ਹਫਤਾ ਹੋ ਗਿਆ। ਬਾਬਾ ਜੀ ਕਹਿੰਦੇ ਸਵੇਰੇ ਮੰਗਾਉਂਦੇ ਉਹਨੂੰ ਪਹਿਲੀ ਗੱਡੀ। ਬਾਬਾ ਜੀ ਇੰਨਾ ਕਹਿ ਕੇ ਚਲੇ ਗਏ। ਸਰਦਾਰਾ ਸਿੰਘ ਅਹਿਮਦਗੜ੍ਹ ਮੰਡੀ ਸੁੱਤਾ ਪਿਆ। ਰਾਤ ਨੂੰ ਦਰਵਾਜ਼ਾ 12 ਵਜੇ ਧੱਕਾ ਵੱਜਿਆ, ਖੁੱਲ੍ਹ ਗਿਆ। 4 ਸ਼ਹੀਦਾਂ ਨੇ ਮੰਜਾ ਚੁੱਕ ਲਿਆ ਉਹਦਾ। ਡਰ ਗਿਆ, ਕਿੱਥੇ ਲੈ ਕੇ ਚੱਲੇ ਹੋ? ਕਹਿੰਦੇ ਤੈਨੂੰ ਬਾਬਾ ਜੀ ਦੇ ਉੱਥੇ ਦਰਗਾਹ ਦੀ ਸੇਵਾ ਚੱਲ ਰਹੀ ਹੈ, ਤੂੰ ਕਿੰਨੇ ਦਿਨ ਹੋ ਗਏ, 2 ਦਿਨ ਦੀ ਛੁੱਟੀ ਲਈ ਸੀ, ਮੈਨੂੰ ਛੱਡ ਦਿਓ। ਬਾਬਾ ਜੀ ਸ਼ਹੀਦ ਸਿੰਘ ਕਹਿੰਦੇ ਜਾਂ ਤਾਂ ਤੈਨੂੰ ਹੁਣੇ ਲੈ ਕੇ ਚੱਲਦੇ ਆ ਜਾਂ ਦਿਨ ਚੜ੍ਹੇ ਤੋਂ ਪਹਿਲਾਂ ਪਹਿਲਾਂ ਉੱਥੇ ਚਾਹੀਦਾ। ਕਹਿੰਦਾ ਮੈਨੂੰ ਛੱਡ ਜਾਓ, ਕਿਤੇ ਸੁੱਟ ਨਾ ਦਿਓ, ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਓ। ਸੋ ਇਸ ਤਰ੍ਹਾਂ ਬਾਬਾ ਜੀ ਦੇ ਇੱਥੇ ਬੇਅੰਤ ਸੇਵਾਵਾਂ ਕੀਤੀਆਂ, ਬੇਅੰਤ ਇਸ ਤਰ੍ਹਾਂ ਸੰਗਤਾਂ ਨੂੰ ਤਾਰਨਾ ਕੀਤਾ। ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਨੇ ਜੋ ਪਰਉਪਕਾਰ ਕੀਤੇ ਦੁਨੀਆ ਦੇ ਵਿੱਚ, ਬੋਲਣ ਦਾ ਸਮਾਂ ਥੋੜ੍ਹਾ ਹੁੰਦਾ, ਕਵਿਤਾ ਦੇ ਵਿੱਚ ਹੀ ਸਰਵਣ ਕਰੋ ਜੋ ਬਾਬਾ ਜੀ ਨੇ ਪਰਉਪਕਾਰ ਦੁਨੀਆ ਤੇ ਕੀਤੇ। ਸੋ ਕੱਲ੍ਹ ਜੋ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਤੋਂ ਵਰੋਂ ਸਾਹਿਬ ਮਹਾਂਪੁਰਖ ਸੰਤ ਬਾਬਾ ਨਰਾਇਣ ਸਿੰਘ ਜੀ, ਉਹਨਾਂ ਦੀ barsi ਦੇ ਇੱਥੇ ਭੋਗ ਪੈਣੇ ਹਨ। ਸੰਗਤਾਂ ਨੂੰ ਬੇਨਤੀ ਹੈ ਕਿ ਇਸ ਸਮੇਂ ਦੇ ਵਿੱਚ ਪਹੁੰਚ ਕੇ ਕਥਾ ਕੀਰਤਨ ਸਰਵਣ ਕਰਕੇ ਆਪਣੇ ਸਭ ਨੂੰ ਸਫਲਿਆਂ ਬਣਾਉਣਾ। ਆਓ ਹੁਣ ਸਰਵਣ ਕਰੀਏ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਦੀ ਕਿਵੇਂ ਦੁਨੀਆ ਦੇ ਵਿੱਚ ਜੈ ਜੈਕਾਰ ਹੋ ਰਹੀ ਹੈ। ਬਾਬਾ ਜੀ ਦੀ ਕਮਾਈ, ਆਪਣਾ ਵੀ ਜੀਵਨ ਬਾਬਾ ਜੀ ਦਾ ਬੜਾ ਉੱਚਾ ਸੁੱਚਾ ਸੀ। ਬਾਬਾ ਨੰਦ ਸਿੰਘ ਜੀ ਮਹਾਰਾਜ 12:15 ਵਜੇ ਇਸ਼ਨਾਨ ਕਰਕੇ ਸਿਮਰਨ ਵਿੱਚ ਜੁਟ ਜਾਂਦੇ ਸਨ ਅਤੇ ਬਾਬਾ ਜੀ ਨੇ ਉਹਨਾਂ ਦੀ ਬਰਾਬਰੀ ਨਹੀਂ ਕੀਤੀ। 12:30 ਵਜੇ ਇਸ਼ਨਾਨ ਕਰਕੇ ਬਾਬਾ ਜੀ ਸੱਚਖੰਡ ਵਿੱਚ ਸਜ ਕੇ ਅੰਤਰ ਧਿਆਨ ਹੋ ਕੇ ਸਿਮਰਨ ਦੇ ਵਿੱਚ ਜੁੜ ਜਾਇਆ ਸਨ। ਸੋ ਬਾਬਾ ਜੀ ਕਮਾਈ ਵਾਲੇ, ਤਿਆਗੀ, ਬੈਰਾਗੀ, ਨਾਮ ਦੇ ਰਸੀਏ। ਸੋ ਬਾਬਾ ਜੀ ਦੇ ਗੁਣ ਅਤੇ ਸੰਗਤਾਂ ਨੂੰ ਕਿਵੇਂ ਤਾਰਨਾ ਕੀਤਾ ਕਵਿਤਾ ਦੇ ਵਿੱਚ ਵੀ ਸਰਵਣ ਕਰੋ ਜੀ।
ਮਾਲਕ ਹੈ ਆਏ ਅਵਤਾਰ ਧਾਰ ਜੀ, ਦੁਨੀਆ ਨੂੰ ਤਾਰਨੇ ਕੋਈ ਨਹੀਂ ਸ਼ੱਕ ਜੀ। ਦੁਨੀਆ ਦਾ ਆਏ ਕਾਰਨ ਉਧਾਰ ਜੀ, ਦੁੱਖ ਰੋਗ ਟਾਰਨੇ ਇਹ ਹੈ ਗੱਲ ਪੱਕ ਜੀ।
ਸੁੱਖਾਂ ਦੇ ਖਜ਼ਾਨੇ ਲੱਖਾਂ ਨਾਲ ਲਿਆਏ ਜੀ, ਭਰੇ ਵੇ ਭੰਡਾਰ ਜੀ, ਜੋ ਅਕੁੱਟ ਧਨ ਜੀ। ਝੋਰੜਾਂ ਦੇ ਬਾਬਿਆਂ ਦਾ ਜਸ ਗਾਏ ਜੀ, ਸਾਰਾ ਸੰਸਾਰ ਜੀ, ਕਰੇ ਧੰਨ ਧੰਨ ਜੀ।
ਆਲਸ ਦਲਿੱਦਰ ਤੇ ਨੀਂਦ ਭੁੱਖ ਜੀ, ਕੋਈ ਵੀ ਅਕਾਏ ਨਾ ਸਭ ਸ਼ਾਨੀ ਭਰ ਦੇ। ਆਦ ਤੇ ਉਪਾਦ ਜੋ ਬੇਆਦ ਦੁੱਖ ਜੀ, ਕੋਈ ਵੀ ਸਤਾਏ ਨਾ ਸਭ ਸੇਵਾ ਕਰਦੇ।
ਬਾਲ ਜਤੀ ਜਾਣੋ ਬਾਬਾ ਜੀ ਸਦਾਏ ਜੀ, ਪਾਉਂਦੇ ਨਾ ਬਕਾਰ ਜੀ, ਇੰਦਰੇ ਜਤਨ ਜੀ। ਝੋਰੜਾਂ ਦੇ ਬਾਬਿਆਂ ਦਾ ਜਸ ਗਾਏ ਜੀ, ਸਾਰਾ ਸੰਸਾਰ ਜੀ, ਕਰੇ ਧੰਨ ਧੰਨ ਜੀ।
ਕਰ ਇਸ਼ਨਾਨ 12:15 ਰਾਤ ਨੂੰ ਹੈ ਸਮਾਧੀ ਲਾਉਂਦੇ ਜੀ, ਨੀਂਦਰ ਤਿਆਗਦੇ। ਹੁੰਦੇ ਨੇ ਹੈਰਾਨ ਕਈ ਸੁਣ ਬਾਤ ਨੂੰ, ਬਾਬਾ ਜੀ ਨਾ ਸੌਂਦੇ ਜੀ, ਦਿਨੇ ਰਾਤ ਜਾਗਦੇ।
ਕਿਸੇ ਵੇਲੇ ਨੀਂਦਰ ਨਾ ਨੇੜੇ ਆਏ ਜੀ, ਬੜੇ ਹੈ ਉਧਾਰ ਜੀ, ਰਹਿੰਦੇ ਜੋ ਚਤਨ ਜੀ। ਝੋਰੜਾਂ ਦੇ ਬਾਬਿਆਂ ਦਾ ਜਸ ਗਾਏ ਜੀ, ਸਾਰਾ ਸੰਸਾਰ ਜੀ, ਕਰੇ ਧੰਨ ਧੰਨ ਜੀ।
ਸੋਆ ਸੁਣ ਸੁਣ ਕੇ ਤੇ ਮਨ ਠਾਰ ਦੇ, ਜਾਗਦਾ ਪਿਆਰ ਜੀ, ਖਿੜਨ ਮਨ ਖੇੜੇ ਜੀ। ਕਈ ਸੋਆ ਸੁਣ ਕੇ ਦਲੀਲਾਂ ਕਰਦੇ, ਕਰੀਏ ਦੀਦਾਰ ਜੀ, ਬਾਬਾ ਜੀ ਹੈ ਕਿਹੜੇ ਜੀ।
ਸੋਆਂ ਨੂੰ ਸੁਣ ਭਾਵਨਾ ਹੈ ਬੰਨ ਜਾਏ ਜੀ, ਇੱਕ ਇੱਕ ਵਾਰ ਜੀ ਸੁਣ ਲੈਂਦੇ ਕੰਨ ਜੀ। ਝੋਰੜਾਂ ਦੇ ਬਾਬਿਆਂ ਦਾ ਜਸ ਗਾਏ ਜੀ, ਸਾਰਾ ਸੰਸਾਰ ਜੀ, ਕਰੇ ਧੰਨ ਧੰਨ ਜੀ।
ਦੂਰੋਂ ਦੂਰੋਂ ਸੰਗੀ ਜਿਹੜੇ ਚੱਲ ਆਉਂਦੇ ਜੀ, ਲੈ ਬਚਨ ਗੁੱਝਦੇ ਜਾਂ ਆ ਕੇ ਕੋਲੇ ਖੜਦੇ। ਬੋਲੇ ਦੱਸੇ ਬਿਨਾਂ ਫੁਰਨੇ ਮਿਟਾਉਂਦੇ ਜੀ, ਮਨਾਂ ਦੀਆਂ ਬੁੱਝਦੇ ਬਾਬੇ ਮਨ ਫੜਦੇ।
ਲੱਖਾਂ ਸੰਗੀਆਂ ਨੇ ਏਦਾਂ ਅਜਮਾਏ ਜੀ, ਜਾਣੋ ਕਈ ਵਾਰ ਜੀ, ਫੇਰ ਗਏ ਮਨ ਜੀ। ਝੋਰੜਾਂ ਦੇ ਬਾਬਿਆਂ ਦਾ ਜਸ ਗਾਏ ਜੀ, ਸਾਰਾ ਸੰਸਾਰ ਜੀ, ਕਰੇ ਧੰਨ ਧੰਨ ਜੀ।
ਗੁਰਬਾਣੀ ਵਾਲਾ ਜਦੋਂ ਤੀਰ ਖਿੱਚ ਜੀ, ਬਾਬਾ ਜੀ ਚਲਾਉਂਦੇ ਜੀ, ਸੁੱਧਾ ਹੈ ਭੁਲਾ ਦਿੰਦੇ। ਤੀਰ ਦਾ ਨਿਸ਼ਾਨਾ ਲਾਉਂਦੇ ਮਨ ਵਿੱਚ ਜੀ, ਮਨ ਛੇਕ ਪਾਉਂਦੇ ਜੀ, ਬਾਵਰਾ ਬਣਾ ਦਿੰਦੇ।
ਜਿਹੜਾ ਕੋਈ ਚਰਚਾ ਕਰਨ ਆਏ ਜੀ, ਮੰਨ ਜਾਂਦਾ ਹਾਰ ਜੀ, ਫੜ ਜਾਂਦਾ ਕੰਨ ਜੀ। ਝੋਰੜਾਂ ਦੇ ਬਾਬਿਆਂ ਦਾ ਜਸ ਗਾਏ ਜੀ, ਸਾਰਾ ਸੰਸਾਰ ਜੀ ਕਰੇ ਧੰਨ ਧੰਨ ਜੀ।
ਜਿਨ੍ਹਾਂ ਉੱਤੇ ਮਿਹਰ ਦੀ ਨਜ਼ਰ ਪੜ ਗਈ, ਦੁੱਖ ਗਏ ਟੁੱਟ ਜੀ, ਨਸੀਆਂ ਬਿਮਾਰੀਆਂ। ਜਾਣੋ ਬਿਨਾਂ ਪੀਤੇ ਤੋਂ ਸ਼ਰਾਬ ਚੜ ਗਈ, ਰਹਿੰਦੇ ਹੋਏ ਗੁੱਟ ਜੀ, ਚੜੀਆਂ ਖੁਮਾਰੀਆਂ।
ਜਿੰਨਾ ਇਹ ਸ਼ਰਾਬ ਦੇ ਨਸ਼ੇ ਆਏ ਜੀ, ਲਿਖਣੇ ਤੋਂ ਬਾਹਰ ਜੀ, ਉੱਚੀ ਓਬ ਕੰਨ ਜੀ। ਝੋਰੜਾਂ ਦੇ ਬਾਬਿਆਂ ਦਾ ਜਸ ਗਾਏ ਜੀ, ਸਾਰਾ ਸੰਸਾਰ ਜੀ ਕਰੇ ਧੰਨ ਧੰਨ ਜੀ।
ਆਸਾ ਬੰਦਾ ਤਾਈਂ ਮੋੜਿਆ ਨਾ ਨਿਰਾਸ ਜੀ, ਆਸਾਂ ਹੈ ਪੁਜਾਤੀਆਂ, ਦੁੱਖ ਰੋਗ ਖੰਡਿਆ। ਮੁਰਦਿਆਂ ਦੇ ਵਿੱਚ ਮੋੜ ਪਾਤੇ ਸਾਸ ਜੀ, ਉਮਰਾਂ ਵਧਾਤੀਆਂ, ਟੁੱਟੀਆਂ ਨੂੰ ਗੰਢਿਆ।
ਕਰ ਦਿੱਤੇ ਰਾਜੀ ਜਿਹੜੇ ਦਰ ਆਏ ਜੀ, ਵੱਡੇ ਜੋ ਬਿਮਾਰ ਜੀ, ਅਰੋਗ ਕੀਤੇ ਤਨ ਜੀ। ਝੋਰੜਾਂ ਦੇ ਬਾਬਿਆਂ ਦਾ ਜਸ ਗਾਏ ਜੀ, ਸਾਰਾ ਸੰਸਾਰ ਜੀ ਕਰੇ ਧੰਨ ਧੰਨ ਜੀ।
ਦੇਸਾਂ ਪਰਦੇਸਾਂ ਵਿੱਚ ਮਸ਼ਹੂਰੀ ਜੀ, ਜਾਣਦੇ ਨੇ ਸਭ ਜੀ ਕਰਾਮਾਤੀ ਬਾਬੇ ਨੂੰ। ਕਈ ਮੋਮਨਾਂ ਦੀ ਭਾਵਨਾ ਹੈ ਪੂਰੀ ਜੀ, ਮੰਨਦੇ ਨੇ ਰੱਬ ਜੀ, ਛੱਡ ਮੱਕੇ ਕਾਬੇ ਨੂੰ।
ਜੈਸੀ ਕੋਈ ਭਾਵਨਾ ਦਿਲੋਂ ਦਿਖਾਏ ਜੀ, ਤੈਸਾ ਹੀ ਦੀਦਾਰ ਜੀ, ਜੋ ਬਣਾਏ ਮਨ ਜੀ। ਝੋਰੜਾਂ ਦੇ ਬਾਬਿਆਂ ਦਾ ਜਸ ਗਾਏ ਜੀ, ਸਾਰਾ ਸੰਸਾਰ ਜੀ ਕਰੇ ਧੰਨ ਧੰਨ ਜੀ।
ਵੈਰੀਆਂ ਦੇ ਤਾਈਂ ਆਪਣੇ ਬਣਾ ਲਿਆ ਜੀ, ਪਿਆਰੇ ਕੁੱਲ ਦੇ ਮਨ ਮੋਹਣੀ ਮੂਰਤ। ਜਿਨ੍ਹਾਂ ਇੱਕ ਵਾਰੀ ਹੈ ਦੀਦਾਰ ਪਾ ਲਿਆ, ਉਹ ਕਦੇ ਨਾ ਭੁੱਲਦੇ ਐਸੀ ਸੋਹਣੀ ਸੂਰਤ।
ਐਸੇ ਮਿੱਠੇ ਮਿੱਠੇ ਬਚਨ ਸੁਣਾਏ ਜੀ, ਦਿਲ ਦਿੰਦੇ ਠਾਰ ਜੀ, ਹਉਮੈ ਦਿੰਦੇ ਭੰਨ ਜੀ। ਝੋਰੜਾਂ ਦੇ ਬਾਬਿਆਂ ਦਾ ਜਸ ਗਾਏ ਜੀ, ਸਾਰਾ ਸੰਸਾਰ ਜੀ ਕਰੇ ਧੰਨ ਧੰਨ ਜੀ।
ਕੰਗਲਿਆਂ ਦੇ ਤਾਈਂ ਕੀਤਾ ਸ਼ਾਹੂਕਾਰ ਜੀ, ਧਨਾਢ ਹੈ ਬਣਾ ਦਿੱਤੇ, ਨੀਚ ਊਚ ਥੱਪ ਤੇ। ਠੱਗ ਚੋਰ ਡਾਕੂ ਦਿੱਤੇ ਜੋ ਸੁਧਾਰ ਜੀ, ਸਿੱਧੇ ਰਾਹੇ ਪਾ ਦਿੱਤੇ, ਦੇਖੇ ਨਾਮ ਜਪਦੇ।
ਉਹ ਲਿਖਣੇ ਦੇ ਵਿੱਚ ਸਾਰੇ ਨਹੀਂ ਆਏ ਜੀ, ਪਰ ਉਪਕਾਰ ਜੀ ਜਿਹੜੇ ਹੈ ਕਰਨ ਜੀ। ਝੋਰੜਾਂ ਦੇ ਬਾਬਿਆਂ ਦਾ ਜਸ ਗਾਏ ਜੀ, ਸਾਰਾ ਸੰਸਾਰ ਜੀ ਕਰੇ ਧੰਨ ਧੰਨ ਜੀ।
baba ji ਜੋ ਐਸੇ ਮੁਸ਼ਕਲ ਲੱਭਣੇ, ਕਰਦੇ ਜੋ ਮਿਹਰ ਜੀ, ਝੋਲੀਆਂ ਨੂੰ ਭਰ ਦੇ। ਨਿਰਭਉ ਨਿਰਵੈਰ ਤੱਕਿਆ ਸਭ ਨੇ, ਸੂਰਮੇ ਦਲੇਰ ਜੀ, ਨਾ ਕਿਸੇ ਤੋਂ ਡਰਦੇ।
ਦਸ ਗੇਜਾ ਸਿੰਘ ਸੱਚ ਹੈ ਸੁਣਾਏ ਜੀ, ਮੁਤਾਜਗੀ ਤੋਂ ਬਾਹਰ ਜੀ, ਦੁਨੀਆ ਦੇ ਬੰਨ ਜੀ। ਝੋਰੜਾਂ ਦੇ ਬਾਬਿਆਂ ਦਾ ਜਸ ਗਾਏ ਜੀ, ਸਾਰਾ ਸੰਸਾਰ ਜੀ ਕਰੇ ਧੰਨ ਧੰਨ ਜੀ।